ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਜਿਵੇਂ ਆਮ ਆਦਮੀ ਨੇ ਭਾਦਸੋਂ ਦੇ ਵਿੱਚ ਅਮ, ਆਪਦੇ ਐਮਸੀ ਦੇ ਉਮੀਦਵਾਰ ਜਿੱਤੇ ਨੇ, ਕਿਵੇਂ ਦੇਖ ਰਹੇ ਹੋ ਇਸ ਨੂੰ ਜੀ?
ਮੈਂ ਜੀ ਪਹਿਲਾਂ ਤਾਂ ਸਾਡੇ ਭਾਦਸੋਂ ਨਿਵਾਸੀਆਂ ਨੂੰ ਤੇ ਸੰਸਾਰ ਦੇ ਵਸਦੇ ਸਭ ਲੋਕਾਂ ਨੂੰ ਸਤਿ ਸ੍ਰੀ ਅਕਾਲ, ਅਸਲਾਮ ਅਲੈਕਮ, ਅਦਾ ਰਾਮ ਰਾਮ। ਮੈਂ ਜਿਹੜੇ ਭਾਦਸੋਂ ਦੇ ਲੋਕ ਨੇ, ਜਨਤਾ, ਪਬਲਿਕ ਹੈ, ਸਾਡੇ ਦੋਸਤ ਨੇ, ਮਿੱਤਰ ਨੇ ਅਤੇ ਸਾਡੀਆਂ ਭੈਣਾਂ ਨੇ, ਜੋ ਵੀ ਫਤਵਾ ਦਿੱਤਾ ਹੈ, ਇੱਕ ਬਹੁਤ ਸੋਚ ਸਮਝ ਕੇ ਫਤਵਾ ਦਿੱਤਾ ਵੀ ਚੰਗੇ ਲੋਕਾਂ ਨੂੰ ਅੱਗੇ ਲਿਆਂਦਾ। ਮੈਨੂੰ ਪਿੰਡ ਤਾਂ ਮੇਰਾ ਰੈਸਲ ਹੈ, ਮੈਂ ਭਾਦਸੋਂ ਮੇਰੀ ਡੈਰੀ ਹੈ ਅਲੀ ਡੈਰੀ ਦੇ ਨਾਂ ਨਾਲ, ਅਤੇ ਮੈਂ ਉੱਥੇ ਰਹਿੰਦਾ। ਮੈਂ ਲੋਕਾਂ ਦੇ ਵਿੱਚ ਵਿਚਰਦਾ ਸੀ ਅਤੇ ਮੈਂ ਉੱਥੇ ਲੋਕਾਂ ਦੀ ਆਵਾਜ਼ ਹੀ ਸੁਣਦੀ ਸੀ ਵੀ ਅਸੀਂ ਨਵੇਂ ਚਿਹਰੇ ਲਿਆਉਣੇ ਨੇ। ਮੈਂ ਉਹ ਸੋਚ ਨੂੰ ਬਹੁਤ ਵਧੀਆ ਸਮਝਿਆ ਲੋਕਾਂ ਨੂੰ ਵੀ ਨਵੇਂ ਚਿਹਰਿਆਂ ਨੂੰ ਇਹ ਮੌਕਾ ਦੇਣਾ ਚਾਹੀਦਾ। ਜਿਹੜੇ ਪੁਰਾਣੇ ਸੀ ਉਹ ਵੀ ਸਾਡੇ ਦੋਸਤ ਮਿੱਤਰ ਸੀ, ਸਾਡੇ ਬਜ਼ੁਰਗ ਵੀ ਸੀਗੇ ਅਤੇ ਸਿਆਣੇ ਵੀ ਸੀ, ਉਹ ਵੀ ਸੂਝਵਾਨ ਸੀ ਵਧੀਆ। ਅਤੇ ਚਲੋ ਪਬਲਿਕ ਦੀ ਆਪਣੀ ਉਹ ਸੋਚ ਹੁੰਦੀ ਹੈ ਕਿ ਨਹੀਂ। ਅਤੇ ਬਾਕੀ ਸਾਡੇ ਸਰਦਾਰ ਗੁਰਦੇਵ ਸਿੰਘ ਦੇਵਮਾਨ ਐਮ ਐਲ ਏ ਨਾਭਾ, ਉਹਨਾਂ ਦੀ ਜਿਹੜੀ ਇੱਕ ਰਾਜਨੀਤੀ ਹੈ, ਮੇਰਾ ਖਿਆਲ ਹੈ ਵੀ ਉਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਰਾਜਨੀਤੀ ਕਰ ਰਹੇ ਨੇ। ਉਹਨਾਂ ਦਾ ਪਾਰਟੀ ਨਾਲ ਜਿਹੜਾ ਸੰਬੰਧ ਆ ਉਹ ਤਾਂ ਵੱਖਰਾ ਹੀ ਹੈ, ਜਿਹੜਾ ਲੋਕਾਂ ਪ੍ਰਤੀ ਸੰਬੰਧ ਆ ਉਹਨਾਂ ਦਾ ਉਹ ਹੋਰੇ ਤਰੀਕੇ ਦਾ, ਹੋਰੇ ਵਜ੍ਹਾ ਦਾ। ਮੇਰਾ ਖਿਆਲ ਬਹੁਤ ਵਧੀਆ ਸੋਚ ਮੈਨੂੰ ਲੱਗਦੀ ਉਹਨਾਂ ਦੀ। ਮੈਂ ਜਿੱਦਾਂ ਦਾ ਉਹਨਾਂ ਨਾਲ ਵਿਚਰਿਆ, ਆਮ ਆਦਮੀ ਪਾਰਟੀ 'ਚ ਲੱਗਿਆ, ਅਤੇ ਜਿੱਦਾਂ ਦਾ ਸਾਨੂੰ ਉਹਨਾਂ ਨੇ ਆਮ ਆਦਮੀ ਪਾਰਟੀ ਨੇ ਸਾਨੂੰ ਲੀਡਰ ਦਿੱਤਾ ਤਾਂ ਸੋਚ ਸਮਝ ਕੇ ਦਿੱਤਾ ਹੈ।
ਜਿਵੇਂ ਸਰ ਦੇਖਿਆ ਜਾਵੇ ਵੀ ਭਾਦਸੋਂ ਦੇ ਵਿੱਚ ਨਜਾਇਜ਼ ਕਬਜ਼ੇ ਪਿਛਲੇ ਪੰਜ ਸਾਲ ਜਿਹੜਾ ਪ੍ਰਧਾਨ ਰਿਹਾ ਜੀ, ਨਾ ਤਾਂ ਉਹਨਾਂ ਤੋਂ ਚੁਕਾਏ ਗਏ ਨੇ ਜੀ, ਅਤੇ ਕੱਲ੍ਹ ਵੀ ਪਤਾ ਲੱਗਿਆ ਵੀ ਭਾਦਸੋਂ ਦੇ ਦੁਕਾਨਾਂ ਦੇ ਵਿੱਚ ਇੱਕ ਟਰੱਕ ਆ ਕੇ ਵੜ ਗਿਆ, ਜਿਹਦੇ ਬੰਦਿਆਂ ਦੀਆਂ ਜਾਨਾਂ ਬਹੁਤ ਔਖੀਆਂ ਬਚੀਆਂ ਨੇ ਜੀ। ਉਹਨੂੰ ਕਿਵੇਂ ਦੇਖਦੇ ਹੋ ਜੀ ਨਜਾਇਜ਼ ਕਬਜ਼ਿਆਂ ਨੂੰ ਜੀ?
ਮੈਂ ਜੀ ਜਿਹੜੇ ਦੇਖੋ ਭਾਦਸੋਂ ਦੀ ਜਿਹੜੀ ਪਬਲਿਕ ਹੈ ਜਾਂ ਕੋਈ ਵੀ ਲੀਡਰ ਹੁੰਦਾ, ਜਿਵੇਂ ਪਿੰਡ ਦਾ ਸਰਪੰਚ ਹੋਵੇ, ਜਿਵੇਂ ਭਾਦਸੋਂ ਦੇ ਪ੍ਰਧਾਨ ਨੇ, ਉਹਨਾਂ ਦੀ ਸੋਚ ਵਧੀਆ ਸੀ। ਬਥੇਰਾ ਉਹਨਾਂ ਨੇ ਲਾਈਨਾਂ ਵੀ ਪਾਈਆਂ ਹੋਈਆਂ ਨੇ ਵੀ ਇਹ ਲਾਈਨ ਤੋਂ ਭਾਈ ਪਿੱਛੇ ਰੇਹੜੀਆਂ ਲਾਓ, ਪਿੱਛੇ ਆਪਣੇ ਸ਼ੈੱਡ ਬਣਾਓ, ਪਰ ਪਬਲਿਕ ਦੀ ਜਿਹੜੀ ਸੋਚ ਹੈ ਉਹ ਵੱਖਰੀ ਹੁੰਦੀ ਆ। ਕਿਉਂਕਿ ਮੈਂ ਵੀ ਚਾਹੇ ਹੋਵਾਂ, ਮੈਂ ਵੀ ਮੇਰੀ ਦੁਕਾਨ ਦੇ ਮੂਹਰੇ ਵੱਧ ਤੋਂ ਵੱਧ ਉਹ ਕੱਢੂੰਗਾ ਵੀ ਮੈਂ ਮੂਹਰੇ ਨੂੰ ਸਮਾਨ ਰੱਖਾਂ ਨਾ। ਖਾਣੀ ਆਪੋ ਆਪਣੀ ਕਿਸਮਤ ਆ ਹਰ ਇੱਕ ਇਨਸਾਨ ਨੇ, ਚਾਹੇ ਤੁਸੀਂ ਹਨੇਰੇ 'ਚ ਬਹਿ ਜਾਓ ਜਾਂ ਤੁਹਾਡੇ ਮੁਕੱਦਰ ਨੇ ਤੁਹਾਡੇ ਹਨੇਰੇ 'ਚ ਵੀ ਚੀਜ਼ ਵਿਕ ਜਾਣੀ ਆ। ਪਰ ਸਾਡੀ ਸੋਚ ਇੰਨਾ ਨਹੀਂ ਉਹ ਹੈ ਨਾ, ਅਸੀਂ ਮਾਲਕ 'ਤੇ ਭਰੋਸਾ ਨਹੀਂ ਰੱਖਦੇ, ਅਸੀਂ ਆਪਦੇ ਆਪ 'ਤੇ ਵਿਸ਼ਵਾਸ ਕਰਦੇ ਹਾਂ, ਪਰ ਸਾਡਾ ਵਿਸ਼ਵਾਸ ਕੁਛ ਨਹੀਂ ਕਰਦਾ। ਮੈਂ ਇਸ ਕਰਕੇ ਜਿਹੜੇ ਨਗਰ ਦੇ ਭਾਦਸੋਂ ਦੇ ਕਿਸੇ ਵੀ ਸ਼ਹਿਰ ਦੇ ਦੁਕਾਨਦਾਰ ਨੇ ਜਾਂ ਰੇਹੜੀਆਂ ਵਾਲੇ ਨੇ, ਉਹ ਆਪਣੀ ਹਿਫਾਜ਼ਤ ਔਰ ਲੋਕਾਂ ਦੀ ਹਿਫਾਜ਼ਤ ਨੂੰ ਜੇ ਚੰਗਾ ਸਮਝਦੇ ਨੇ ਤਾਂ ਉਹ ਰੇਹੜੀਆਂ ਆਪਦੇ ਆਪ ਹੀ ਮੈਂ ਸਾਈਡ 'ਤੇ ਲਾ ਕੇ ਖੜ੍ਹਾਉਣ। ਅਤੇ ਦੂਜਾ ਮੈਂ ਜਿਹੜੀ ਪਬਲਿਕ ਆਪਣਾ ਆਪਣਾ ਵਹੀਕਲ ਲੈ ਕੇ ਆਉਂਦੀ ਹੈ, ਉਹ ਵੀ ਇੱਕ ਚੰਗੀ ਸੋਚ ਸੂਝਵਾਨ ਨਾਲ ਸਾਈਡ 'ਤੇ ਹੀ ਖੜ੍ਹਾਉਣ।
ਜਿਵੇਂ ਸਰ ਈਓ ਸਾਹਿਬ ਭਾਦਸੋਂ ਆ ਜੀ, ਜਾਂ ਜਿਹੜੇ ਹੋਰ ਅਫਸਰ ਲਗਾਏ ਗਏ ਨੇ, ਉਹਨਾਂ ਦਾ ਜ਼ਿੰਮੇਵਾਰੀ ਨਹੀਂ ਬਣਦੀ ਵੀ ਲੱਖਾਂ ਰੁਪਈਆ ਤਨਖਾਹ ਲੈਂਦੇ ਨੇ, ਵੀ ਉਹ ਜਾ ਕੇ ਚੈੱਕ ਕਰਨ ਵੀ ਕਿਸੇ ਰੇਤੇ ਬਾਜਰੀ ਦੇ ਢੇਰ ਲਾਏ ਹੋਏ ਨੇ ਬਾਜ਼ਾਰਾਂ ਦੇ ਵਿੱਚ ਜੀ, ਹੋਰ ਨਜਾਇਜ਼ ਕਬਜ਼ੇ ਨੇ, ਜਿਵੇਂ ਰੇਹੜੀਆਂ ਲਾ ਕੇ ਗੋਲ ਗੱਪਿਆਂ ਦੀਆਂ, ਸਬਜ਼ੀ ਦੀਆਂ, ਸੜਕਾਂ 'ਤੇ ਖੜ੍ਹੇ ਨੇ ਜੀ, ਵੀ ਉਹਨਾਂ ਦੇ ਚਲਾਨ ਕੱਟੇ ਜਾਣ।
ਦੇਖੋ, ਇਹ ਤੁਹਾਡੀ ਗੱਲ ਮੈਂ ਤੁਹਾਡੇ ਨਾਲ ਸਹਿਮਤ ਹਾਂ ਵੀ ਚਲਾਨ ਕੱਟੇ ਜਾਣੇ ਚਾਹੀਦੇ ਨੇ, ਪਰ ਕਿੰਨੀ ਕੁ ਪਬਲਿਕ ਨੂੰ ਰੋਸ ਕਰਾਵਾਂਗੇ ਆਪਾਂ? ਜੇ ਅੱਜ ਜਿਹੜਾ ਸਾਡੇ ਉੱਥੇ ਅਫਸਰ ਸਾਹਿਬਾਨ ਨੇ ਉਹ ਚਲਾਨ ਕੱਟਣਾ ਸ਼ੁਰੂ ਕਰਦੇ ਨੇ ਤਾਂ ਉੱਥੇ ਦੋਸ਼ੀ ਕੌਣ ਹੁੰਦਾ? ਐਮ ਐਲ ਏ ਉੱਥੇ ਦਾ, ਹੈ ਨਾ? ਉੱਥੇ ਦਾ ਜੋ ਪਾਰਟੀ ਵਰਕਰ ਆ ਉਹ ਬਦਨਾਮ ਹੁੰਦਾ। ਇਸ ਕਰਕੇ ਉਹ ਵੀ ਮਜਬੂਰ ਹੁੰਦੇ ਨੇ ਵੀ ਸਾਡੇ ਐਮ ਐਲ ਏ ਸਾਹਿਬ, ਸਾਡੀ ਸਰਕਾਰ ਬਦਨਾਮ ਨਾ ਹੋਵੇ, ਅਸੀਂ ਸਖਤੀ ਵਰਤੀਏ। ਪਰ ਬਾਕੀ ਸਾਨੂੰ ਆਪ ਸੋਚ ਸਮਝ ਕੇ ਫੈਸਲਾ ਲੈਣਾ ਚਾਹੀਦਾ ਜਿਹੜੀ ਪਬਲਿਕ ਆ ਉੱਥੇ ਦੁਕਾਨਦਾਰ ਨੂੰ ਵੀ ਕੋਈ ਵੀ ਆਪਣਾ ਸਮਾਨ ਹੈ ਉਹ ਆਪਣਾ ਸਾਈਡ 'ਤੇ ਲਾ ਕੇ ਰੱਖਣ। ਇਸ ਕਰਕੇ ਜਿਹੜੇ ਬੀਮਾ ਕਰਾਉਂਦੇ ਆ ਲੋਕ, ਸਭ ਕੁਛ ਕਰਾਉਂਦੇ ਗੱਡੀਆਂ ਦੇ, ਉਹ ਇਹ ਕਹਿ ਕੇ ਛੁੱਟ ਜਾਂਦੇ ਨੇ ਜੀ ਅਸੀਂ ਕੀ ਕਰਦੇ ਜੀ, ਉੱਥੇ ਫਲਾਣਾ ਮੂਹਰੇ ਆਣਾ ਸੀ, ਤੰਗ ਬਾਜ਼ਾਰ ਸੀਗਾ ਜੀ। ਅਤੇ
ਜਿਵੇਂ ਸਰ ਇੱਕ ਬੱਸ ਅੱਡਾ ਦੇਖਿਆ ਗਿਆ ਭਾਦਸੋਂ ਦਾ, ਦੋ ਹਜ਼ਾਰ ਸਤਾਰਾਂ ਦੇ ਵਿੱਚ ਸਾਧੂ ਸਿੰਘ ਧਰਮਸੋਤ ਨੇ ਕਰੋੜ ਰੁਪਈਏ ਤੋਂ ਉੱਪਰ ਦੀ ਫੰਡ ਆਇਆ ਸੀ, ਉਹ ਹਜੇ ਤੱਕ ਵਿੱਚ ਨੂੰ ਤਾਂ ਕਹਿੰਦੇ ਸੀਵਰੇਜ ਦਾ ਨਕਸ਼ਾ ਨਹੀਂ ਸਹੀ ਬਣਿਆ, ਕੋਈ ਕਹਿੰਦੇ ਬੱਸ ਅੱਡੇ ਦਾ ਨਕਸ਼ਾ ਗਲਤ ਬਣ ਗਿਆ ਜੀ। ਉਹ ਕੀ ਦਿੱਕਤ ਆ ਵੀ ਨਾ ਤਾਂ ਉਹਦੀ ਕੋਈ ਇਨਕੁਆਇਰੀ ਕਰਾ ਰਿਹਾ ਕੋਈ ਐਮ ਐਲ ਏ, ਨਾ ਤਾਂ ਪਹਿਲਾਂ ਵਾਲੇ ਦੇ ਹੋਈ ਹੈ ਖਿਲਾਫ, ਨਾ ਜਿਹੜਾ ਹੁਣ ਐਮ ਐਲ ਏ ਵੀ ਉਹ ਬੱਸ ਅੱਡੇ ਦਾ ਹਜੇ ਵੀ ਤਿਆਰੀ ਪੂਰੀ ਨਹੀਂ ਕੀਤੀ ਗਈ ਜੀ।
ਦੇਖੋ, ਐਮ ਐਲ ਏ ਜੇ ਇੱਦਾਂ ਦਾ ਫੈਸਲਾ ਲੈ ਕੇ ਲੋਕਾਂ ਨਾਲ ਲੜਦਾ ਫਿਰ ਤਾਂ ਉਹ ਐਮ ਐਲ ਏ ਲੋਕ ਬਦਨਾਮ ਕਰਦੇ।
ਨਹੀਂ ਸਰ, ਪਬਲਿਕ ਨੇ ਚੁਣਿਆ ਜੀ, ਪਬਲਿਕ ਨੂੰ ਵੀ।
ਪਬਲਿਕ ਨੇ ਦੇਖੋ ਚੁਣਿਆ, ਮੈਂ ਕਹਿੰਦਾ ਪਬਲਿਕ ਨੇ ਉਹਨਾਂ ਨੂੰ ਸ਼ਾਬਾਸ਼ ਆ, ਪਬਲਿਕ ਦਾ ਧੰਨਵਾਦ ਹੈ ਜਿਨ੍ਹਾਂ ਨੇ ਸਾਡੇ ਗੁਰਦੇਵ ਸਿੰਘ ਦੇਵ ਮਾਨ ਨੂੰ ਮੌਕਾ ਦਿੱਤਾ ਅਤੇ ਅੱਗੇ ਵੀ ਮੈਨੂੰ ਦੀ ਮੌਕਾ ਦਿੰਦੇ ਰਹਿਣਗੇ, ਕਿਉਂਕਿ ਜਿਵੇਂ ਐਮ ਸੀ ਦੀਆਂ ਵੋਟਾਂ ਦੇ ਵਿੱਚ ਜਿਤਾਇਆ ਆਮ ਆਦਮੀ ਪਾਰਟੀ ਨੂੰ ਅਤੇ ਗਾਹਾਂ ਨੂੰ ਵੀ ਐਮ ਐਲ ਏ ਸਾਡੇ ਗੁਰਦੇਵ ਸਿੰਘ ਦੇਵ ਮਾਨ ਜੀ ਬਣਨਗੇ, ਕੋਈ ਐਸੀ ਵੈਸੀ ਗੱਲ ਨਹੀਂ ਹੈਗੀ। ਅਤੇ ਬਾਕੀ ਮੈਂ ਕਹਿੰਦਾ ਵੀ ਜਿਹੜੇ ਅਫਸਰਸ਼ਾਹੀ ਨੇ ਉਹ ਇੱਕ ਮਜਬੂਰ ਹੁੰਦੇ ਨੇ, ਪਬਲਿਕ ਦੇ ਵਿੱਚ ਰੋਸ ਧਰਨੇ ਲੱਗਣ ਲੱਗ ਜਾਂਦੇ ਨੇ, ਕਿਸੇ ਰੇਹੜੀ ਲਾ ਦਿਓ ਉੱਥੇ ਕੋਈ ਲੇਟਣ ਲੱਗ ਜਾਂਦਾ ਮੂਹਰੇ, ਉਹ ਕਿਹਨੂੰ ਕਿਹਨੂੰ ਕਿਹਾ, ਕਿਹਨੂੰ ਕਿਹਨੂੰ ਉਹ ਕਰਨ।
ਇੱਕ ਸਰ ਹੋਰ, ਜਿਵੇਂ ਪਿੰਡਾਂ ਵਿੱਚ ਸਰਪੰਚ ਮੈਂਬਰ ਚੁਣੇ ਗਏ ਨੇ, ਪਰ ਜਿਹੜੇ ਸਰਪੰਚ ਨੇ ਜਾਂ ਉਹਨਾਂ ਦੇ ਘਰ ਦੇ ਨੇ ਜੀ, ਜਦੋਂ ਉਹਨਾਂ ਨੂੰ ਫੋਨ ਮਿਲਾਈਦਾ ਤਾਂ ਫੋਨ ਉਹਨਾਂ ਦੇ ਘਰ ਦੇ ਚੱਕਦੇ ਨੇ ਜਾਂ ਹੋਰ ਬੰਦੇ ਚੱਕਦੇ ਨੇ। ਇਹ ਸਰਕਾਰ ਦਾ ਐਕਟ ਹੈ ਵੀ ਜੋ ਸਰਪੰਚ ਚੁਣਿਆ ਗਿਆ ਉਹੀ ਫੈਸਲੇ ਦੇ ਵਿੱਚ ਜਾ ਸਕਦਾ, ਪਰ ਉਹਦੀ ਸਰਕਾਰ ਦੀ ਪਾਲਣਾ ਕੋਈ ਨਹੀਂ ਕਰਦਾ ਜੀ, ਜਿਵੇਂ ਪਿੰਡਾਂ ਵਿੱਚ ਦੇਖਿਆ ਜਾਵੇ ਜੀ।
ਦੇਖੋ, ਇਹ ਸਾਡੀ ਆਪਣੀ ਸੋਚ ਹੈ। ਜਦੋਂ ਅਸੀਂ ਖੜ੍ਹਦੇ ਹਾਂ, ਐਮ ਐਲ ਏ ਜਾਂ ਕੋਈ ਵੀ ਖੜ੍ਹਦਾ ਜਾਂ ਸਰਪੰਚ ਖੜ੍ਹਦਾ, ਪੰਚ ਖੜ੍ਹਦਾ, ਫੈਸਲਾ ਸਿਣੇ ਬਾਜ਼ਾਰ ਕਰਨਾ ਚਾਹੀਦਾ।
ਤਾਂ ਉਹ ਫ ਸਰਪੰਚ ਬਣਦਾ, ਮੈਂਬਰ ਬਣਦਾ। ਜਿਵੇਂ ਜੇ ਅਸੀਂ ਕਿਸੇ ਨੂੰ ਕਹੀਏ ਵੀ ਮੈਂ ਕਿਸੇ ਨਾਲ ਗਲਤੀ ਕਰ ਲਈ, ਮੈਂ ਅੰਦਰ ਜਾ ਕੇ ਕੋਈ ਮਾਫੀ ਮੰਗ ਲਾਂ ਜਾਂ ਹੋਰ ਹੈ, ਇਹ ਨਹੀਂ। ਇਹ ਸਰੇ ਬਾਜ਼ਾਰ ਖੜ੍ਹਾ ਕੇ, ਪਬਲਿਕ ਦੇ ਵਿੱਚ ਖੜ੍ਹਾ ਕੇ ਬੰਦੇ ਤੋਂ ਗਲਤੀ ਵੀ ਮਨਾਓ, ਦੂਜੇ ਨੂੰ ਵੀ ਸਮਝਾਓ ਜਿਹਦੇ ਨਾਲ ਗਲਤੀ ਹੋਈ ਹੁੰਦੀ ਹੈ। ਅਤੇ ਪਾਰਟੀ ਬਾਜ਼ ਤੋਂ ਉੱਪਰ ਉੱਠ ਕੇ ਜਦੋਂ ਬੰਦਾ ਕੋਈ ਵੀ ਐਮ ਐਲ ਏ ਬਣ ਗਿਆ ਜਾਂ ਸਰਪੰਚ ਬਣ ਗਿਆ ਜਾਂ ਪੰਚ ਬਣ ਗਿਆ, ਉਹਨੂੰ ਪਾਰਟੀ ਪਾਰਟੀ ਤੋਂ ਫਿਰ ਕਦੇ ਵੀ ਗ ਪਾਰਟੀ ਬਾਜ਼ ਤੋਂ ਗੁਰੇਜ਼ ਕਰਨਾ ਚਾਹੀਦਾ। ਹਰ ਇੱਕ ਨੂੰ ਆਪਣਾ ਮੈਂਬਰ ਸਮਝਣਾ ਚਾਹੀਦਾ, ਉਹਨੂੰ ਹਰ ਇੱਕ ਨੂੰ ਆਪਣਾ ਵੋਟਰ ਸਮਝਣਾ ਚਾਹੀਦਾ। ਮੈਂ ਜਿੰਨੇ ਵੀ ਸਾਡੇ ਪੰਜਾਬ ਦੇ ਸਰਪੰਚ ਪੰਚ ਬਣੇ ਨੇ, ਉਹ ਵੋਟਾਂ ਲੈ ਕੇ, ਚਾਹੇ ਮੈਂ ਦੂਜੀ ਪਾਰਟੀ ਨਾਲ ਖੜ੍ਹਾ, ਤਾਂ ਸਭ ਤੋਂ ਪਹਿਲਾਂ ਉਹਨੂੰ ਵਿਰੋਧੀ ਦਾ ਕੰਮ ਕਰਨਾ ਚਾਹੀਦਾ ਆਪਣੇ ਬੰਦੇ ਦਾ, ਚਾਹੇ ਉਹ ਬਾਅਦ 'ਚ ਕਰ ਦੇਵੇ, ਕੋਈ ਗੱਲ ਨਹੀਂ ਹੈਗੀ। ਹਾਂਜੀ।
ਜਿਵੇਂ ਸਰ ਬੱਸ ਅੱਡਿਆਂ ਦਾ ਦੱਸਿਆ ਗਿਆ ਵੀ ਨਕਸ਼ਾ ਸੀ ਜਿਹੜਾ ਉਹ ਇੰਜੀਨੀਅਰ ਵੱਲੋਂ ਤਿਆਰ ਕਰਿਆ ਗਿਆ ਸੀ, ਉਹਦੇ ਬਾਰੇ ਕੁਝ ਦੱਸੋਗੇ ਜੀ?
ਹਾਂਜੀ, ਇਹ ਦੇਖੋ, ਮੈਂ ਵੀ ਉੱਥੇ ਜਾਂਦਾ, ਦੇਖਦਾ ਅੱਡੇ 'ਚ ਜੋ ਇੰਜੀਨੀਅਰ ਨੇ ਉਹ ਨਕਸ਼ਾ ਬਣਾਇਆ, ਉਹਦੀ ਜ਼ਿੰਮੇਵਾਰੀ ਉਸ ਇੰਜੀਨੀਅਰ ਦੀ ਬਣਦੀ ਆ, ਕਿਉਂਕਿ ਕਿਸੇ ਦੇ ਪਸੰਦ ਨਹੀਂ ਹੈਗਾ ਉਹ ਜੋ ਬੱਸ ਅੱਡਾ ਬਣਿਆ। ਪੈਸਾ ਖਰਚ ਹੋ ਗਿਆ ਕਮੇਟੀ ਦਾ ਉਹ, ਪਰ ਪੈਸਾ ਖਰਚ ਘਟਿਆ ਕੋਈ ਰਾਸ ਨਹੀਂ। ਉਹ ਇੰਜੀਨੀਅਰ 'ਤੇ ਐਕਸ਼ਨ ਹੋਣਾ ਚਾਹੀਦਾ, ਨਾ ਕਿ ਉੱਥੇ ਦੇ ਪ੍ਰਧਾਨ ਦੇ ਜਾਂ ਕਿਸੇ ਮੈਂਬਰ ਦੇ ਜਾਂ ਉੱਥੇ ਦੇ ਅਫਸਰਸ਼ਾਹੀ 'ਤੇ। ਸਰਦਾਰ ਗੁਰਦੇਵ ਸਿੰਘ ਦੇਵਮਾਨ ਨੇ ਦੇਖੋ ਸੀਵਰੇਜ ਪਾਇਆ ਉੱਥੇ, ਉਹ ਵੀ ਇੰਜੀਨੀਅਰ ਨੇ ਸੀਵਰੇਜ ਦੀ ਉਹ ਕੱਢੀ ਆ ਰੈਸਮੈਂਟ ਜਿਵੇਂ ਵੀ ਹੋਣਾ, ਉਹ ਵੀ ਇੰਜੀਨੀਅਰ ਉਹਦਾ ਦੋਸ਼ੀ ਆ ਜੇ ਉਹ ਨਜਾਇਜ਼ ਆ। ਇਹ ਇੰਜੀਨੀਅਰ ਹੁੰਦੇ ਨੇ, ਕਈ ਵਾਰੀ ਉਹ ਆਪਣੀ ਤਕਨੀਕੀ ਨਾਲ ਕਰਦੇ ਨੇ, ਉਹ ਵੀ ਸਹੀ ਨੇ ਆਪਣੀ ਜਗ੍ਹਾ 'ਤੇ ਜਿਵੇਂ ਉਹਨਾਂ ਨੇ ਬਣਾਇਆ, ਪਰ ਉੱਥੇ ਇੰਜੀਨੀਅਰ ਨੂੰ ਵੀ ਕਿਸੇ ਪਬਲਿਕ ਦੀ ਵੀ ਥੋੜ੍ਹੀ ਬਹੁਤੀ ਰਾਏ ਲੈਣੀ ਚਾਹੀਦੀ ਆ ਵੀ ਇਹ ਇੱਦਾਂ ਸਹੀ ਆ ਵੀ ਭਾਈ ਅਸੀਂ ਇੱਦਾਂ ਪਾਉਣਾ। ਜੇ ਉਹਦੇ ਪਬਲਿਕ ਕੋਈ ਨਾਰਾਜ਼ ਹੁੰਦੀ ਆ ਤਾਂ ਉਹ ਪਬਲਿਕ ਦੇ ਹਿਸਾਬ ਨਾਲ ਪਾਇਆ ਜਾਵੇ। ਮੈਂ ਧੰਨਵਾਦ ਕਰਦਾ ਇੰਜੀਨੀਅਰਾਂ ਦਾ ਵੀ ਉਹ ਕਿਤੇ ਵੀ ਕੋਈ ਨਕਸ਼ਾ ਬਣਾਉਂਦੇ ਨੇ ਸੀਵਰੇਜ ਦਾ ਜਾਂ ਨਾਲੇ ਦਾ ਜਾਂ ਕਿਸੇ ਅੱਡੇ ਦਾ, ਉਹ ਸਰਪੰਚ ਪੰਚ ਮੈਂਬਰਾਂ ਦੀ ਵੀ ਰਾਏ ਜ਼ਰੂਰ ਲੈਣਾ ਕਰਨ।
ਜਿਵੇਂ ਸਰ ਤਹਿਸੀਲਦਾਰ ਸਾਹਿਬ, ਸਬ ਤਹਿਸੀਲਦਾਰ ਭਾਦਸੋਂ ਬਹਿੰਦੇ ਨੇ ਜੀ, ਵੀ ਦੇਖ ਅਸੀਂ ਦੇਖਿਆ ਹਲਕੇ ਦੇ ਐਮ ਐਲ ਏ ਸਾਹਿਬ ਬਹੁਤ ਪਿਆਰ ਕਰਦੇ ਨੇ ਵਰਕਰਾਂ ਨਾਲ ਜਾਂ ਹੋਰ ਵੀ ਜੋ ਪਿੰਡਾਂ ਦੇ ਲੋਕ ਨੇ ਜੀ, ਚਾਹ ਪੀਤੇ ਬਿਨਾਂ ਕਿਸੇ ਨੂੰ ਦਫ਼ਤਰੋਂ ਆਉਣ ਨਹੀਂ ਦਿੰਦੇ। ਉਹਨਾਂ ਦੇ ਭਰਾ ਨੇ ਕਾਪਰਮਾਨ ਜੀ, ਉਹ ਵੀ ਬਹੁਤ ਪਿਆਰ ਕਰਦੇ ਨੇ ਜਦੋਂ ਜਾਈਦਾ ਦਫ਼ਤਰ। ਅਤੇ ਸਰ ਜਿਵੇਂ ਆਪਦੇ ਭਾਦਸੋਂ ਦੇ ਕੁਛ ਤੁਹਾਡੇ ਆਗੂ ਨੇ ਜੀ, ਉਹ ਨਾਰਾਜ਼ ਚੱਲਦੇ ਨੇ, ਉਹਨਾਂ ਦੇ ਕੀ ਕਾਰਨ ਹੈ ਜੀ?
ਦੇਖੋ, ਪਹਿਲਾਂ ਗੱਲ ਤਾਂ ਸਾਡੇ ਮੈਂ ਵਰਕਰਾਂ ਨੂੰ ਕਹਿਣਾ ਚਾਹੁੰਦਾ ਵੀ ਅਸੀਂ ਐਮ ਐਲ ਏ ਚੁਣਿਆ, ਪੰਜ ਸਾਲ ਵਾਸਤੇ ਚੁਣਿਆ, ਠੀਕ ਹੈ ਨਾ? ਉਹਨੂੰ ਪੰਜ ਸਾਲ ਵਾਸਤੇ ਸਮਰਥਨ ਤਾਂ ਦਿਓ, ਪੰਜ ਸਾਲ ਤਾਂ ਉਹਦੇ ਦੇਖ ਲਓ, ਉਹਨੂੰ ਪਰਖ ਕੇ ਤਾਂ ਦੇਖ ਲਓ ਤੁਸੀਂ ਵੀ ਕਿੱਦਾਂ ਹਨ। ਉਹ ਸਮੇਂ ਸਮੇਂ ਨਾਲ ਹਰ ਇੱਕ ਕੁਛ ਹੋ ਜਾਂਦਾ ਹੁੰਦਾ।
ਸਾਡੇ ਵਰਕਰ ਵੀ ਥੋੜ੍ਹੇ ਜਿਹੇ ਹੋ ਗਏ ਸੀਗੇ, ਕੋਈ ਗੱਲ ਨਹੀਂ, ਵਰਕਰ ਵੀ ਸਾਡੇ ਨਾਲ ਨੇ, ਅਸੀਂ ਉਹਨਾਂ ਨੂੰ ਜੋੜਾਂਗੇ, ਜੁੜਨਗੇ ਵੀ ਸਾਡੇ ਨਾਲ, ਇਹੋ ਜਿਹੀ ਗੱਲ ਨਹੀਂ। ਸਰਦਾਰ ਗੁਰਦੇਵ ਸਿੰਘ ਦੇਵ ਮਾਨ ਦਾ ਬਹੁਤ ਵਧੀਆ ਰੁਤਬਾ, ਉਹ ਕੋਸ਼ਿਸ਼ ਕਰਨਗੇ, ਜਿਹੜੇ ਮਾੜੇ ਮੋਟੇ ਰੁੱਸੇ ਹੋਏ ਨੇ ਉਹ ਜ਼ਰੂਰ ਜਾਣਗੇ ਅਤੇ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਉਹਨਾਂ ਨੂੰ ਘਰੇ ਜਾ ਜਾ ਕੇ ਜ਼ਰੂਰ ਲੈ ਕੇ ਆਉਣਗੇ ਆਪਣੇ ਨਾਲ। ਉਹ ਸਾਰੇ ਵਰਕਰ ਸਾਡੇ ਨਾਲ ਚੱਲਣਗੇ, ਅਸੀਂ ਵੀ ਉਹਨਾਂ ਦੀ ਕੋਸ਼ਿਸ਼ ਕਰਦੇ ਹਾਂ ਅਤੇ ਉਹ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਕਪਲ ਜੀ, ਇਹਨਾਂ ਦੀ ਬਹੁਤ ਮਿਹਨਤ ਹੈ ਵੀ ਉਹਨਾਂ ਨੂੰ ਲਵੇ ਲਾਉਣਾ। ਅਗਸ ਉਹ ਲੱਗਣਗੇ ਵੀ ਲਵੇ, ਉਹ ਸੇਵਾ ਵੀ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਉਹ ਕਰਨਗੇ, ਉਹ ਕਿਤੇ ਨਹੀਂ ਜਾਂਦੇ ਹੈਗੇ।
ਜਿਵੇਂ ਸਰ ਜੋਸ਼ੀ ਜੀ ਦੇਖਿਆ ਜਾਂਦਾ ਜੀ, ਅੱਜ ਨਾਰਾਜ਼ ਚੱਲਦੇ ਨੇ ਪੂਰੇ ਅਤੇ ਐਮ ਐਲ ਏ ਜੀ ਦੇ ਵੀ ਖਿਲਾਫ ਕਈ ਵਾਰ ਦੇਖਿਆ ਉਹਨਾਂ ਦੇ ਵੀ ਉਹ ਨਾਰਾਜ਼ ਨੇ ਭਾਦਸੋਂ ਦੇ ਕੰਮਾਂ ਕਾਰਾਂ ਤੋਂ, ਉਹਨਾਂ ਨੂੰ ਕਿਵੇਂ ਦੇਖਦੇ ਹੋ ਜੀ?
ਨਹੀਂ, ਜੋਸ਼ੀ ਜੀ ਤਾਂ ਇੱਕ ਬਹੁਤ ਸੂਝਵਾਨ ਬੰਦੇ ਨੇ, ਉਹ ਆਪਣੀ ਥੋੜ੍ਹਾ ਬਹੁਤਾ ਤੁਹਾਨੂੰ ਪਤਾ ਹੀ ਆ, ਉਹਨਾਂ ਦਾ ਜਜ਼ਬਾ ਹੀ ਐਸਾ ਹੈ, ਉਹ ਗੁਰਦੇਵ ਸਰਦਾਰ ਗੁਰਦੇਵ ਸਿੰਘ ਦੇ ਮਾਨ ਤੋਂ ਕਦੇ ਪਰੇ ਨਹੀਂ ਹੋ ਸਕਦੇ। ਉਹਨਾਂ ਨੇ ਗੁਰਦੇਵ ਸਿੰਘ ਦੇਵ ਮਾਨ ਜੀ ਨੇ ਉਹਨਾਂ ਨੂੰ ਲਵੇ ਲਾ ਲੈਣਾ, ਕੋਈ ਗੱਲ ਨਹੀਂ। ਉਹ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਐਮ ਐਲ ਏ ਸਾਹਿਬ ਦੀ ਉਹ ਸ਼ੋਭਾ ਕਰਨਗੇ। ਉਹ ਕੋਈ ਗੱਲ ਨਹੀਂ, ਮਾੜੀ ਮੋਟੀ ਨਾਰਾਜ਼ਗੀ, ਆਪਣੇ ਪੁੱਤ ਵੀ ਤਾਂ ਬਾਪ ਨਾਲ ਕਈ ਵਾਰੀ ਨਾਰਾਜ਼ ਹੁੰਦਾ, ਉਹ ਤਾਂ ਸਾਡੇ ਸਮਝ ਲੈ ਐਮ ਐਲ ਏ ਨੇ, ਅੱਜ ਸਾਡੇ ਮੁਖੀ ਨੇ, ਸਾਡੇ ਨਾਲ ਨਾਰਾਜ਼ ਵੀ ਹੋਣਗੇ ਅਤੇ ਸਾਡੇ ਨਾਲ ਉਹ ਪਿਆਰ ਵੀ ਵਧਾਉਣਗੇ। ਜੇ ਅਸੀਂ ਲੜਾਂਗੇ ਤਾਂ ਪਿਆਰ ਵੀ ਵਧੂਗਾ, ਜੇ ਅਸੀਂ ਲੜਾਂਗੇ ਤਾਂ ਪਿਆਰ ਹੀ ਨਹੀਂ ਵੱਧਦਾ। ਪਿਆਰ ਦਾ ਲੜਾਈ ਦੇ ਵਿੱਚ ਹੀ ਪਤਾ ਲੱਗਦਾ ਵੀ ਕੌਣ ਇੱਕ ਦੂਜੇ ਨੂੰ ਲੋਚਦਾ।
ਜਿਵੇਂ ਸਰ ਤੁਹਾਨੂੰ ਅਸੀਂ ਦੇਖਦੇ ਜਦੋਂ ਆਮ ਆਦਮੀ ਚੱਲੀ ਆ, ਜਦੋਂ ਦੇ ਤੁਸੀਂ ਲੱਗੇ ਹੋਏ ਹੋ, ਤੁਹਾਡੇ ਕੋਲ ਕੋਈ ਅੱਜ ਕੋਈ ਵਧੀਆ ਅਹੁਦਾ ਨਹੀਂ ਦਿੱਤਾ ਗਿਆ, ਵੀ ਇਹਦਾ ਕੀ ਕਾਰਨ ਹੈ ਜੀ?
ਨਹੀਂ, ਅਹੁਦਾ ਹੀ ਹੈ ਮੇਰੇ ਕੋਲੇ।
ਅਤੇ ਨਹੀਂ ਸਰ, ਵੀ ਜਿਵੇਂ ਤੁਹਾਨੂੰ ਕੋਈ ਚੇਅਰਮੈਨੀ ਵਗੈਰਾ ਵੀ ਨਾਭਾ ਹਲਕੇ ਦੇ ਵਿੱਚ ਤੁਹਾਡੀ ਬਰਾਦਰੀ ਦੀ ਇੰਨੀ ਵੋਟ ਹੈ ਜੀ, ਤੁਹਾਨੂੰ ਇੱਕ ਤਾਂ ਦੇਣੀ ਬਣਦੀ ਤੀ ਜੀ।
ਮੈਨੂੰ ਪਹਿ ਦੇਖੋ, ਪਹਿਲਾਂ ਮੈਂ ਮੈਜੋਰਟੀ ਵਿੰਗ ਦਾ ਮੀਤ ਪ੍ਰਧਾਨ ਰਿਹਾ ਜ਼ਿਲ੍ਹੇ ਪਟਿਆਲੇ ਦਾ। ਚਲੋ ਮੈਂ ਪੜ੍ਹਾਈ ਘੱਟ ਕਰਕੇ, ਚਾਹੇ ਮੇਰੀ ਕੋਈ ਵਰਕਰ ਥੋੜ੍ਹੀ ਜਿਹੀ ਘੱਟ ਕਰਕੇ ਲਾ ਲਓ, ਕਿਸੇ ਵੀ ਤਰੀਕੇ ਨਾਲ ਮੈਂ ਸੋਸ਼ਲ ਮੀਡੀਆ 'ਤੇ ਜ਼ਿਆਦਾ ਬਹੁਤ ਘੱਟ ਉਹ ਕਰਨ ਕਰਦਾ। ਅਤੇ ਬਾਕੀ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਨੇ ਐਸੀ ਕੋਈ ਗੱਲ ਨਹੀਂ ਹੈਗੀ, ਜਦੋਂ ਮੌਕਾ ਮਿਲੂਗਾ ਮੈਨੂੰ ਦੇਣਗੇ ਸਭ ਕੁਝ। ਆ ਮੈਨੂੰ ਸਰਪੰਚੀ ਲੜਾਈ ਆ, ਚਲੋ ਥੋੜ੍ਹੀਆਂ ਜਿਹੀਆਂ ਵੋਟਾਂ ਪਿੱਛੇ ਜੀ ਰਹਿ ਗਏ, ਕੋਈ ਗੱਲ ਨਹੀਂ ਹੈਗੀ। ਆਉਣ ਵਾਲੇ ਸਮੇਂ ਦੇ ਵਿੱਚ ਸਭ ਕੁਛ ਆਪਣੇ ਕੋਲ ਹੀ ਹੈ, ਮੇਰੇ ਕੰਮ ਹੁੰਦੇ ਨੇ, ਮੈਂ ਉਹਦੇ ਤੋਂ ਮੈਂ ਕੀ ਲੈਣਾ।
ਠੀਕ ਠੀਕ।